ਮੈਂ ਅਸੀਂ ਘਰਾਚੋ ਪਿੰਡ ਖੜੇ ਆ, ਸੁਨਾਮ ਰੋਡ ਦੇ ਉੱਪਰ। ਇੱਕ ਨੌਜਵਾਨ ਸਾਡੇ ਪਿੰਡ ਘਰਾਚੋ ਦਾ, ਚੰਨੀ ਸਿੰਘ ਪੁੱਤਰ ਸਰਜੀਤ ਸਿੰਘ ਦਾ, ਉਹਦਾ ਐਕਸੀਡੈਂਟ ਹੋ ਗਿਆ। ਤੇਜ਼ ਕੋਈ ਗੱਡੀ ਤੀਗੀ, ਉਹਨੂੰ ਫੇਟ ਮਾਰ ਗਈ। ਡੇਢ ਦੋ ਘੰਟੇ ਡੈੱਡ ਬੋਡੀ ਉਹਦੀ ਜਿਹੜੀ ਖਤਾਨਾ 'ਚ ਪਈ ਰਹੀ ਆ। ਇੱਥੇ ਐਡਾ ਵੱਡਾ ਇਕੱਠ ਕਰਕੇ ਅਸੀਂ ਰੋਡ ਜਾਮ ਕੀਤਾਗਾ। ਇੱਥੋਂ ਦੀ ਸਰਕਾਰ, ਇੱਥੋਂ ਦਾ ਜਿਹੜਾ ਪੁਲਿਸ ਪ੍ਰਸ਼ਾਸਨ ਇੱਥੇ ਕੋਲੇ ਖੜਾ ਸੀਗਾ, ਪੁਲਿਸ ਪ੍ਰਸ਼ਾਸਨ ਕਹਿੰਦੇ ਜੀ ਡੈੱਡ ਬੋਡੀ ਨੂੰ ਚੱਕਣ ਐਂਬੂਲੈਂਸ ਨਹੀਂ ਆਉਂਦੀ। ਜਿਹੜਾ ਮੁੱਖ ਮੰਤਰੀ ਭਗਵੰਤ ਮਾਨ ਐ ਕਹਿੰਦਾ ਸੀਗਾ ਵੀ ਜੇ ਕੋਈ ਐਕਸੀਡੈਂਟ ਹੋਏ ਹੋਏ ਬੰਦੇ ਨੂੰ ਹਸਪਤਾਲ 'ਚ ਪਹੁੰਚਾਊਗਾ, ਅਸੀਂ ਜੀ ਉਹਨੂੰ ਸਨਮਾਨ ਕਰਿਆ ਕਰਾਂਗੇ, ਅਸੀਂ ਇਨਾਮ ਦਿਆ ਕਰਾਂਗੇ। ਬਾਈ ਦੋ ਘੰਟੇ ਇੱਥੇ ਫਿਰ ਆਹ ਇੰਨੇ ਨੌਜਵਾਨ ਨੇ ਸਾਡੇ ਪਿੰਡ ਦੇ, ਛੋਟੇ ਮਜ਼ਦੂਰ ਪਰਿਵਾਰ ਚੋਂ ਆ, ਬਹੁਤ ਜ਼ਿਆਦਾ ਗਰੀਬ ਘਰ ਚੋਂ ਦਾ ਮੁੰਡਾ ਜਿਹਦੀ ਮੌਤ ਹੋਈ ਹੈਗੀ, ਐਕਸੀਡੈਂਟ ਹੋਇਆਗਾ। ਬਾਈ ਆ ਇੰਨੇ ਨੌਜਵਾਨਾਂ ਨੇ ਰੋਡ ਜਾਮ ਕਰਿਆਗਾ, ਫੇਰ ਐਂਬੂਲੈਂਸ ਆਈ ਆ, ਫੇਰ ਵੀ ਐਂਬੂਲੈਂਸ ਵਾਲੇ ਕਿੰਤੂ ਪਰੰਤੂ ਕਰਦੇ ਸੀਗੇ। ਬਾਈ ਇਸ ਕਰਕੇ ਇੱਥੇ ਆਮ ਲੋਕਾਂ ਦੀ ਕੋਈ ਸੁਣਵਾਈ ਨਹੀਂ ਹੈਗੀ। ਕਹਿੰਦੇ ਜੀ ਪਿੰਡੋਂ ਗੱਡੀ ਮੰਗਾਓ, ਪੁਲਿਸ ਪ੍ਰਸ਼ਾਸਨ ਵਾਲੇ ਕਹਿੰਦੇ। ਇਸ ਕਰਕੇ ਬਾਈ ਅਸੀਂ ਰੋਡ ਜਾਮ ਕਰਕੇ, ਮੈਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਬਲਾਕ ਭਵਾਨੀਗੜ੍ਹ ਦਾ ਆਗੂ ਹਾਂ ਹਰਜਿੰਦਰ ਸਿੰਘ ਘਰਾਚੋ, ਅਸੀਂ ਨਾਅਰੇਬਾਜ਼ੀ ਕਰੀ ਆ, ਫੇਰ ਪੁਲਿਸ ਪ੍ਰਸ਼ਾਸਨ ਦੇ ਥੋੜੇ ਜਿਹੇ ਕੰਨ ਖੁੱਲੇ ਨੇ। ਇਸ ਕਰਕੇ ਪੰਜਾਬ ਸਰਕਾਰ ਨੂੰ ਬੇਨਤੀ ਆ ਵੀ ਜੇ ਐ ਇਹ ਤਾਂ ਸਾਡਾ ਪਿੰਡ ਕੋਲੇ ਤੀ, ਅਸੀਂ ਆ ਕੇ ਆਪਦਾ ਮੌਕਾ ਸਾਂਭ ਲਿਆ, ਜਿਹੜਾ ਉਹਦੀ ਡੈੱਡ ਬੋਡੀ ਧਰਨਾ ਦੇ ਕੇ ਚੁਕਾਤੀ। ਜੇ ਬਾਈ ਕਿਤੇ ਰਾਹ 'ਚ ਐਕਸੀਡੈਂਟ ਹੋ ਜਾਂਦਾ ਪਿੱਛੇ, ਫਿਰ ਉਹਦੀ ਡੈੱਡ ਬੋਡੀ ਨੂੰ ਕੁੱਤੇ ਖਾਂਦੇ ਬਈ ਰਾਤ ਨੂੰ। ਇਸ ਕਰਕੇ ਇਹ ਹਾਲਤ ਨਾ ਹੋਵੇ। ਧੰਨਵਾਦ।